ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਆਪਾਂ ਪਹੁੰਚੇ ਹਾਂ ਹਰ ਰੋਜ਼ ਦੀ ਤਰ੍ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਦੇਖਦੇ ਹਾਂ ਅੱਜ ਕੀ ਰੇਟ ਜਾਂਦੀ ਤੂੜੀ। ਕੱਲ੍ਹ ਜਿਹੜੀ ਵਿਕੀ ਆਈ 250 ਦੇ ਵਿੱਚ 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 ਵਿਕੀ ਸੀ ਤੂੜੀ। ਤੇ ਅੱਜ ਦੇਖਦੇ ਹਾਂ ਅੱਜ ਦਾ ਕੀ ਰੇਟ ਜਾਂਦਾ। ਤੇ ਲਓ ਜੀ, ਟਾਈਮ ਹੋ ਗਿਆ 7:30 ਤੇ ਲਓ ਜੀ ਸਾਰੇ ਜਿਹੜੇ ਬੰਦੇ ਆ ਗਏ ਜੀ। ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ, ਦੇਖਦੇ ਹਾਂ ਅੱਜ ਜਿਹੜੀ ਤੂੜੀ ਕੀ ਰੇਟ ਜਾਂਦੀ ਆ।
ਉਹ ਵੀਰੇ ਛੱਡ ਯਾਰ।
ਭਰ ਕੇ ਦੇਈ ਜਾਂਦੇ ਪਾਂਡੂ, ਛੱਡ ਯਾਰ। ਮਹਿੰਗੀ ਪੈ
ਜਿਹਨੇ ਚੀਜ਼ ਵੇਖਣੀ ਆ ਬਈ ਫੇਰ ਹੀ ਲੈ ਕੇ ਜਾਊਗਾ, ਡੋਲਣੀ ਤਾਂ ਪਊਗੀ।
ਪਸੰਦ ਵਾਲੇ ਨੇ ਕਰਨੀ ਆ।
ਲਓ ਜੀ, ਬੋਲੀ ਸਟਾਰਟ ਹੋ ਗਈ, ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ।
ਟਰਾਲੀ ਕਿਹਦੀ ਆ? ਬਾਈ ਜੀ, ਹੁਣ ਬੋਲੀ ਕਰੀਏ ਕਿ ਰੌਲਾ ਪਾਉਣਾ?
ਯਾਰ ਜਿਹੜਾ ਕੰਮ।
ਹਾਂ, ਬੋਲੀ ਕਰ, ਬੋਲ।
ਅੰਦਰ ਦੀ ਤੂੜੀ ਬੋਲੋ ਬਾਈ। 200 ਰੁਪਿਆ, 200, 200, 200, 200, 5, 10, 10, 15, 25, 30, 35, 235 ਰੁਪਏ। ਬੋਲਣਾ ਬਾਈ ਕਿ ਨਾ? 235 ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ 235 ਰੁਪਏ। ਅੱਜ ਜਿਹੜਾ ਰੇਟ ਹਜੇ ਤੱਕ ਮੰਦਾ ਹੀ ਹੈ ਜੀ। ਪਹਿਲੀ ਟਰਾਲੀ ਜਿਹੜੇ ਰੇਟ ਆ 235 ਰੁਪਏ ਲੱਗੀ ਹੈ ਜੀ ਪਹਿਲੀ ਟਰਾਲੀ ਹੈ। ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਨਗ ਅੱਜ ਫਿਰ 12 13 ਆਏ ਜੀ, ਦੇਖ ਸਕਦੇ ਹਾਂ।
ਅੰਦਰ ਦੀ ਹੈ ਨਾ, ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਬੋਲੋ। 200 ਰੁਪਿਆ, 200 ਰੁਪਿਆ, 200 ਰੁਪਿਆ, 200 ਰੁਪਿਆ। ਬੋਲਣਾ ਬਾਈ ਕਿ ਨਾ? 200 ਰੁਪਏ ਬਾਈ ਜੀ।
ਹੈਂ? ਲਓ ਜੀ, ਇਹ ਲੱਗ ਗਈ 200 ਰੁਪਏ ਲੱਗ ਗਈ ਦੂਸਰੀ ਟਰਾਲੀ। ਅੱਜ ਫਿਰ ਜਿਹੜਾ ਰੇਟ ਜਿਹੜਾ ਮੰਦਾ ਹੀ ਲੱਗ ਰਿਹਾ ਜੀ। ਪਹਿਲੀ ਟਰਾਲੀ ਲੱਗੀ 235 ਤੇ ਦੂਸਰੀ ਲੱਗੀ ਹੈ 200 ਰੁਪਏ ਲੱਗੀ ਹੈ ਜੀ। ਤੇ ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਅੰਦਰ ਦੀ, ਬਾਹਰ ਦੀ?
ਬਾਹਰ ਦੀ ਆਈ।
ਐ ਨਿਕਲੂਗੀ?
ਐ ਨਿਕਲੂ।
ਬਾਹਰ ਦੀ ਤੂੜੀ ਆਈ, ਬੋਲੋ। ਇਹਨੂੰ ਲੈ ਲਾ ਓਏ। ਕੀ ਹੋ ਗਿਆ? ਨਹੀਂ ਬਾਈ, ਉੱਥੇ ਕੰਡਾ ਮੁਕਤਸਰ ਰੋਡ ਤੇ। ਬੋਲੋ ਹੀ ਬੋਲੋ।
ਅਰੇ ਵੇਖੀ ਮਾੜਾ ਕੰਡਾ ਕੱਟ ਗਿਆ।
200, 200, 5, 10, 15, 20, 25, 225 ਰੁਪਏ। ਬੋਲਣਾ ਬਾਈ ਕਿ ਨਾ? 225 ਰੁਪਏ ਬਾਬਾ।
ਲਓ ਜੀ, ਲੱਗੀ 225 ਰੁਪਏ ਜੀ ਚੌਥੀ ਟਰਾਲੀ। ਤੇ ਪੰਜਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਿਹੜੀ ਜਾਂਦੀ ਆ।
ਹੈਲੋ।
ਭੋਲੇ ਲਾਉਣ ਵਾਲਾ ਹੈਗਾ ਹੋਰ ਕੋਈ? ਵੇਖਾਂ। 200 ਰੁਪਿਆ, 5, 10, 15, 20, 25, 30, 35, 40, 240 ਰੁਪਏ। ਬੋਲਾਂਗੇ ਨਾ? 240 ਰੁਪਏ ਜੀ ਗਊਸ਼ਾਲਾ।
ਲਓ ਜੀ, ਇਹ ਲੱਗੀ 200 ਤੇ 40 ਰੁਪਏ ਜੀ। ਹੁਣ ਤੱਕ ਦਾ ਜਿਹੜਾ ਸਿਰਾ ਰੇਟ ਹੈ 200 ਤੇ 40 ਰੁਪਏ ਗਿਆ ਜੀ। ਨਗ ਹਜੇ ਬਹੁਤ ਖੜੇ ਜੀ।
5 ਰੁਪਏ।
5, 205, 10, 15, 20, 25, 225 ਰੁਪਏ, 30 ਰੁਪਏ ਜੀ, 35 ਰੁਪਏ ਜੀ, 35 ਰੁਪਏ।
15, 25, 35 ਰੁਪਏ।
ਬੋਲਾਂਗੇ ਨਾ? 235 ਰੁਪਏ ਬਾਈ।
ਲਓ ਜੀ, ਇਹ ਲੱਗੀ 200 ਤੇ 35 ਰੁਪਏ ਲੱਗ ਗਈ ਇਹ ਵੀ ਜੀ।
50 ਰੁਪਏ ਦੇ ਦੀ ਬਾਈ ਇੱਧਰ।
ਤੇ ਦੇਖਦੇ ਹਾਂ ਕੀ ਰੇਟ ਜਾਂਦੀ ਅਗਲੀ ਟਰਾਲੀ।
ਆਪਣੀ ਹੈ ਗੋਬਲਾ।
ਇਹ ਵੀ ਅੰਦਰ ਦੀ ਤੂੜੀ ਹੈ, ਇਹ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਹੈਂ?
ਹੁਣ ਮੈਂ ਗਾਹ ਨਹੀਂ ਕੁਛ ਕਹਿੰਦਾ। ਲੋੜਾ ਦੀ
ਕਹੇਗਾ ਵੀ ਚੱਲ ਉੱਥੇ। ਆਹੋ, ਚੱਲ ਤਾਂ ਸਹੀ, ਅੱਜ ਕੱਢੂਗਾ ਘੋਜਰੇ। ਮੈਂ ਵੀ ਆ ਜਾਣਾ ਉੱਥੇ, ਮੈਂ ਵੀ ਆਉਣਾ।
ਕੋਈ ਨਹੀਂ, ਮੈਂ ਹੀ ਕੋਚਰੇ ਕੱਢੂੰਗਾ। ਆ ਜਾ, ਆ ਜਾ, ਤੂੰ ਚੱਲ।
ਆ ਕਿਹਦੀ ਆ ਬਾਈ?
ਚੱਲ ਤੂੰ ਤਲਾ ਕੇ ਲੈ ਚੱਲ।
ਬੋਲੋ ਜੀ।
ਇਹ ਨਹੀਂ, ਤੂੰ ਤਲਾ ਕੇ ਲੈ ਚੱਲ ਆਪਣੇ।
ਖਾਲੀ ਇਸ ਕੰਡੇ ਤੇ ਹੋਈ ਵੀ ਆ, ਕਢਾ ਲਈਏ।
ਹੈਂ, ਚੱਲ ਤਲਾ ਲਾ ਇੱਥੇ ਹੋਈ।
200, 5, 10, 15, 20, 25, 225।
ਪਤਾ ਨਹੀਂ ਸੀ।
ਬੋਲਾਂਗੇ ਨਾ? 225 ਰੁਪਏ ਬਾਈ।
ਲਓ ਜੀ, ਇਹ ਵੀ 200 ਤੇ 25 ਰੁਪਏ ਲੱਗ ਗਈ। ਅੱਜ ਜਿਹੜਾ ਰੇਟ ਹੈ 200 ਤੋਂ ਲੈ ਕੇ 250 ਦੇ ਵਿੱਚ ਵਿੱਚ ਹੀ ਹੈ ਤੱਕ ਦੀ। ਇੱਕ ਹੀ ਟਰਾਲੀ ਲੱਗੀ ਹੈ 200 ਤੇ 35 ਰੁਪਏ।
ਕਿਹਦੀ ਆ ਬਾਈ? 200 ਰੁਪਿਆ, 200 ਰੁਪਿਆ ਬਾਈ। ਸਿੱਖਾਂ ਲੈ ਜਾਏਗਾ? 300 ਰੁਪਿਆ ਕਿਰਾਇਆ ਬਾਈ। 205 ਜੀ, 10, 15, 20, 25, 30, 230। ਇੱਧਰ ਆ। 230 ਬੋਲਣਾ ਕਿ ਨਾ? 230 ਰੁਪਏ ਬਾਈ ਗਊਸ਼ਾਲਾ।
ਲਓ ਜੀ, ਇਹ ਵੀ 230 ਰੁਪਏ ਲੱਗ ਗਈ ਜੀ ਗਊਸ਼ਾਲਾ ਨੂੰ, ਕਿਉਂਕਿ ਅੱਜ ਜਿਹੜਾ ਰੇਟ ਆ ਜੀ 200 ਤੋਂ ਲੈ ਕੇ 250 ਦੇ ਵਿੱਚ ਵਿੱਚ ਹੀ ਰਿਹਾ ਹੈ ਤੱਕ ਤਾਂ ਜੀ। ਇੱਕ ਹੀ ਗਈ ਟਰਾਲੀ 200 ਤੇ 35 ਰੁਪਏ। ਤੇ ਦੇਖ ਸਕਦੇ ਜੀ, ਇਹ ਬੰਦੇ ਵੀ ਬਹੁਤ ਖੜੇ ਨੇ, ਟਰਾਲੀਆਂ ਵੀ ਜਿਹੜੀਆਂ ਬਹੁਤ ਪਈਆਂ ਹਜੇ ਤੱਕ। ਲਓ ਜੀ, ਆਹ ਟਰਾਲੀ ਦੇਖਦੇ ਕੀ ਰੇਟ ਜਾਂਦੀ ਆ।
ਕਿਹਦੀ ਆ ਬਾਈ? ਆਈ ਬਾਈ ਰਹੇ ਆ।
ਕਿਆ ਪਤਾ ਸੀ ਨਾ।
ਅੰਦਰ ਦੀ ਤੂੜੀ ਬੋਲੋ ਜੀ।
200 ਰੁਪਏ।
200 ਰੁਪਿਆ, 200 ਰੁਪਿਆ, 200, 10, 15, 20, 25, 30, 35, 235 ਬੋਲਾਂਗੇ ਨਾ?
15, 25, 35, ਚੱਲ ਰਾਜੂ।
235 ਰੁਪਏ ਬਾਈ।
ਲਓ ਜੀ, ਇਹ ਵੀ ਲੱਗੀ 200 ਤੇ 35 ਰੁਪਏ। ਦੋ ਟਰਾਲੀਆਂ ਲੱਗੀਆਂ ਇਹਨਾਂ, 200 ਤੇ 35 ਰੁਪਏ ਲੱਗੀਆਂ। ਬਾਕੀ ਜਿਹੜੀ ਟਰਾਲੀ ਲੱਗੀ 220, 210 ਇੱਥੇ ਗਈ ਆ, 230 ਤੱਕ ਵੀ ਗਈ ਆ।
ਬੋਲਣ ਦਿੱਤਾ ਤੇਰੇ ਸਾਹਿਬ ਨੂੰ?
ਅੰਦਰ ਦੀ ਹੈ ਜੀ।
ਐਉਂ ਦੱਸ।
200, 200, 200, 200 ਰੁਪਿਆ ਬੋਲਾਂਗੇ ਨਾ?
ਲੈ ਲਈ, ਲੈ
200 ਰੁਪਿਆ। 5 ਜੀ, 10, 15, 20, 25, 225 ਬੋਲਦਾ ਕੋਈ? 225 ਰੁਪਏ ਬਾਈ।
ਲਓ ਜੀ, ਲੱਗੀ 200 ਤੇ 25 ਰੁਪਏ ਲੱਗੇ ਜੀ ਇੱਕ ਟਰਾਲੀ। ਅੱਜ ਜਿਹੜਾ ਰੇਟ ਹੈ 200 ਤੋਂ ਲੈ ਕੇ 250 ਦੇ ਵਿੱਚ ਵਿੱਚ ਹੀ ਹੈ ਤੱਕ ਜੀ। ਇੱਕ ਹੀ ਟਰਾਲੀ ਗਈ ਹੈ 200 ਤੇ 35 ਰੁਪਏ।
ਬਾਈ ਤੂੜੀ ਅੰਦਰ ਦੀ ਆ ਬਾਈ, ਤੂੜੀ ਅੰਦਰ ਦੀ ਮਾੜੀ
ਜੋ ਐ ਲੱਗਦੀ ਹੁਣ ਫੇਰ ਕੀ ਹੁੰਦੀ ਹੈ ਨਾ।
ਲੈ।
ਮੈਂ ਕੰਧ ਦੇ ਨਾਲ ਮਾੜੀ ਮੋਟੀ ਹੋ ਸਕਦੀ ਆ, ਮੈਂ ਕਹਿ ਦਈਏ।
ਚਾਚਾ
ਕਿੰਨੀ ਕੁ ਹੋਊਗੀ?
ਨਹੀਂ, ਮਾੜੀ ਮੋਟੀ ਉਨੀ ਇੱਕ ਹੀ ਸਾਰੀ ਉਹ ਨਿਕਲਿਓ ਐ ਜਿਹੜੀ ਗੱਲ।
ਭਤੀਜਾ ਹੋ ਗਏ ਇਕੱਠੇ। ਚਾਚਾ ਲੜੂਗਾ ਦੋ ਤਾਂ ਧਾਰਦੀਆਂ ਹੈ।
ਚੱਲ 180 ਰੁਪਏ ਰੱਖ। 180।
200 ਰੁਪਿਆ, 200 ਰੁਪਿਆ, 200 ਰੁਪਿਆ, 5, 205, ਨਹੀਂ, 205 ਬੋਲਾਂਗੇ ਨਾ?
ਤੇਰੇ ਪੰਜ ਕਰ ਦੇ।
10, 15, 215 ਬੋਲਦਾ ਕੋਈ? 20 ਰੁਪਏ, 25, 30, 35, 235 ਰੁਪਏ ਬਾਈ ਜੀ।
ਲਓ ਜੀ, ਇਹ ਵੀ ਟਰਾਲੀ ਲੱਗ ਗਈ 200 ਤੇ 35 ਰੁਪਏ। ਤਿੰਨ ਟਰਾਲੀਆਂ ਲੱਗੀਆਂ ਜਿਹੜੀਆਂ 200 ਤੇ 35 35 ਲੱਗੀਆਂ ਤੇ ਬਾਕੀ ਟਰਾਲੀ ਵੀ ਗਈ 230, 220 ਬਸ ਇੱਥੇ ਕਰੀ ਹੈ ਤੂੜੀ ਅੱਜ। ਹਜੇ ਤੱਕ 250 ਤੱਕ ਵੀ ਨਹੀਂ ਗਈ ਕੋਈ ਟਰਾਲੀ। ਆਹ ਟਰਾਲੀ ਚੰਗੀ ਲੱਗਦੀ ਹੈ, ਇਹਦੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ ਦੀ।
ਹਾਂਜੀ ਹਾਂ।
ਇਹ ਕੁਆਲਿਟੀ ਥੋੜੀ ਚੰਗੀ ਹੈ, ਵਧੀਆ। ਇਹ ਰੇਟ ਜਿਹੜੀ ਟਰਾਲੀ ਹੈ ਜਾਊਗੀ ਥੋੜੀ 300 ਤੱਕ, ਬਾਕੀ ਫਿਰ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਕੱਟੇ ਖੋਲ ਕੇ ਅੰਦਰ ਲਾ ਦੇ, ਅੰਦਰ
ਠੀਕ ਆ ਬਾਈ, ਅੰਦਰਲੀ ਤੂੜੀ ਬੋਲੋ ਜੀ।
ਅੰਦਰ ਹੀ ਲਵਾ ਦੇ।
200, 5, 10, 15, 20, 25, 30, 35, 40, 240 ਬੋਲਾਂਗੇ ਨਾ? 240 ਰੁਪਏ ਜੀ।
ਲਓ ਜੀ, ਇਹ ਟਰਾਲੀ ਗਈ ਹੈ 200 ਤੇ 40 ਰੁਪਏ। ਇੱਕ ਹੀ ਟਰਾਲੀ ਗਈ ਹੈ ਹਜੇ ਤੱਕ 240 ਰੁਪਏ ਜੀ। ਬਾਕੀ ਟਰਾਲੀਆਂ ਗਈਆਂ 230, 235 ਤੱਕ ਗਈ ਹੈ ਤੇ ਇੱਕ ਟਰਾਲੀ ਜਿਹੜੀ ਗਈ ਹੈ 240 ਗਈ ਹੈ। ਤੇ ਆਹ ਟਰਾਲੀ ਦਾ ਜਿਹੜਾ ਰੇਟ ਵਧਣ ਦੇ ਚਾਂਸ ਹੈਗੇ ਜੀ। ਤੂੜੀ ਬਹੁਤ ਵਧੀਆ, ਮੋਟੀ, ਸਾਫ।
200, 5, 10, 15, 20, 25, 30, 35, 40, 240 ਬੋਲਾਂਗੇ ਨਾ? 45, 245 ਰੁਪਏ ਬਾਈ ਜੀ।
ਲਓ ਜੀ, ਇਹ ਲੱਗੀ ਹੈ ਟਰਾਲੀ 200 ਤੇ 45 ਰੁਪਏ। ਤੂੜੀ ਬਹੁਤ ਸਾਫ ਸੀਗੀ। ਇਹ ਟਰਾਲੀ ਤੇ ਵਧਣ ਦੇ ਜਿਹੜੇ ਚਾਂਸ ਸੀਗੇ ਤੇ ਇਹ ਟਰਾਲੀ ਲੱਗੀ 200 ਤੇ 45 ਰੁਪਏ ਲੱਗ ਗਈ। ਤੇ ਨਗ ਰਹਿ ਗਈ ਪੰਜ ਹੋਰ ਜੀ, ਇਹ ਦੇਖਦੇ ਹਾਂ ਕੀ ਰੇਟ ਜਾਂਦੇ ਆ।
ਅੰਦਰ ਦੀ ਤੂੜੀ ਬੋਲੋ ਜੀ। 210 ਜਾਓਗੇ ਜੀ ਸਿੱਖਾਂ ਵਾਲੇ, ਸਿੱਖਾਂ ਵਾਲੇ। 300 ਰੁਪਿਆ, 300 ਰੁਪਿਆ, 10 ਰੁਪਿਆ ਜੀ। 15, 20, 25, 30, 35, 40, 40 ਬੋਲਾਂਗੇ ਨਾ।
ਲਓ ਜੀ, ਇਹ ਵੀ ਟਰਾਲੀ ਲੱਗ ਗਈ, 200 ਤੇ 40 ਰੁਪਏ ਲੱਗ ਗਈ। ਇੱਕ ਹੀ ਟਰਾਲੀ ਗਈ ਹੈ 200 ਤੇ 45 ਰੁਪਏ। ਬਾਕੀ ਇਹਨਾਂ ਟਰਾਲੀਆਂ ਲੱਗੀਆਂ 230, 235 ਦੇ ਵਿੱਚ ਵਿੱਚ ਲੱਗੀਆਂ। ਤੇ ਨਗ ਰਹਿ ਗਏ ਚਾਰ ਹੋਰ ਜੀ, ਇਹ ਦੇਖਦੇ ਹਾਂ ਕੀ ਰੇਟ ਜਾਂਦੇ ਆ।
ਜਿੰਨੇ ਆਉਂਦੇ ਆ। ਹੈਂ? ਇਹ ਨਾ ਚੋਦਾ ਬੱਚਾ ਤੈਨੂੰ ਹੁਣ ਵੀਡੀਓ ਚੱਲੀ ਜਾਂਦੀ ਤੈਨੂੰ ਕੀ? ਹਾਂ, ਚੱਲੀ ਜਾਂਦਾ ਪੁੱਤ ਮੇਰਾ ਜਿੱਡਾ ਕਰ
ਉਹ ਮਟਰ ਹੋ ਗਿਆ ਜਦੋਂ ਰਹਿਣ ਤਾਂ ਕੱਢ ਵਾਲਾ ਕਰੀ ਜਾਂਦੇ।
ਗਾੜੀ
ਕਿਹਦੀ ਆ ਬਾਈ? ਅੰਦਰ ਦੀ ਬਾਈ। 200, 5, 10, 15, 20, 25, 30, 35, 235 ਬੋਲਾਂਗੇ ਨਾ। 235 ਬਾਈ ਜੀ।
ਚੱਲ ਚੱਲੀਏ, ਆਇਆ ਬਾਈ।
ਲਓ ਜੀ, 200 ਤੇ 35 ਰੁਪਏ ਲੱਗੀ ਹੈ ਵੀ ਅੱਜ।
ਹੁਣ ਲਿਆ ਕਿੱਥੇ ਆ ਚੁੱਕਿਆ ਨਾ।
235 ਦੀਆਂ ਟਰਾਲੀਆਂ ਪੰਜ ਲੱਗ ਗਈਆਂ ਜੀ, 235 35 ਰੁਪਏ।
ਹੁਣ ਲੈ ਲਓ ਤੁਸੀਂ ਜਿਹੜਾ ਰਹਿ ਗਿਆ।
ਲਓ ਜੀ, ਨਗ ਰਹਿ ਗਏ ਤਿੰਨ ਹੋਰ ਜੀ, ਇਹ ਦੇਖਦੇ ਕੀ ਰੇਟ ਜਾਂਦੇ ਆ।
ਪਤਾ ਪਤਾ ਇਹਨੂੰ ਹੱਥਾਂ ਬਾਈ ਨੂੰ ਛੱਡ ਕੇ ਲਾਇਆ ਉਹਦੇ।
ਲਓ ਜੀ, ਤਿੰਨ ਨਗ ਰਹਿ ਗਏ ਆ, ਇਹ ਦੇਖਦੇ ਆ ਕੀ ਰੇਟ ਜਾਂਦੇ ਆ।
ਵੀ ਹੈਗੀ ਬਾਹਰ ਦੀ ਨਿਕਲੂਗੀ ਸਾਰੀ ਹੈ ਉਹਦੀ ਸਾਰੀ ਲਾਈ ਆ ਟੋਟਲ ਸਾਰੀ ਥੱਲੇ। ਲੈਂਦਾ ਤਾਂ ਹੈ ਨਹੀਂ ਕੋਈ, ਤਾਂ ਹੀ ਲਾ ਕੇ ਆਏ ਇਹਨਾਂ ਨੂੰ ਸਾਰੀ।
ਬੋਲੋ ਜੀ। 200 ਰੁਪਿਆ, 200 ਰੁਪਿਆ, 200 ਬੋਲਾਂ ਬਾਈ ਕਿਨੇ। 5, 10, 15, 215 ਬੋਲਾਂਗੇ ਨਾ। 20 ਰੁਪਏ, 220 ਰੁਪਏ ਬਾਈ। 50 ਰੁਪਏ।
ਲਓ ਜੀ, ਇਹ ਲੱਗ ਗਈ 200 ਤੇ 20 ਰੁਪਏ ਲੱਗ ਗਈ ਟਰਾਲੀ। ਤੇ ਨਗ ਰਹਿ ਗਏ ਤਿੰਨ ਜੀ। ਅੱਜ ਜਿਹੜਾ ਰੇਟ ਆ ਜੀ 250 ਤੋਂ ਵੀ ਥੱਲੇ ਹੋ ਗਿਆ ਜੀ, ਬਹੁਤ ਡਾਊਨ ਹੋ ਗਿਆ ਰੇਟ ਅੱਜ ਜਿਹੜਾ, 250 ਤੱਕ ਵੀ ਨਹੀਂ ਗਿਆ ਜੀ। ਇੱਕ ਹੀ ਟਰਾਲੀ ਗਈ ਹੈ 240 ਰੁਪਏ। ਬਹੁਤ ਡਾਊਨ ਹੋ ਗਿਆ ਰੇਟ ਅੱਜ।
ਫੇਰ ਤੂੰ ਜਾਣਾ ਪਊ ਉੱਥੇ ਸਾਹਿਬ ਕੋਲੇ ਮੈਨੂੰ ਹੈਂ।
ਕਿਹਦੀ ਆ ਬਾਈ? ਆਪਣੀ ਬਾਈ। ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। 200, 200, 5, 10, 15, 20, 25, 30, 230 ਬੋਲਾਂਗੇ ਨਾ। 230 ਰੁਪਏ ਬਾਈ। ਨਹੀਂ ਵੇਚਣੀ।
ਲਓ ਜੀ, ਇਹ ਵੀ 230 ਲੱਗੀ ਤੇ ਬਾਈ ਕਹਿੰਦਾ ਨਹੀਂ ਵੇਚਣੀ ਕਹਿੰਦਾ। ਲਓ ਜੀ, ਨਗ ਰਹਿ ਗਿਆ ਲਾਸਟ ਟਰਾਲੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ।
ਲਾਇਓ ਲਾਇਓ।
ਆਪਾਂ ਹਰ ਰੋਜ਼ ਜਿਹੜੇ ਤੂੜੀ ਦੇ ਰੇਟ ਜਿਹੜੇ ਤਾਜ਼ੇ ਤੋਂ ਤਾਜ਼ਾ ਪਾਈਦਾ ਜੀ।
ਅੰਦਰ ਦੀ ਤੂੜੀ ਬੋਲੋ ਬਾਈ।
ਅਰੇ ਕੀ ਨਹੀਂ ਦੇਣੀ ਬਈ।
ਲੈ ਕੇ ਦੇਣਾ ਪੰਜ ਛੇ ਜਾਣੇ ਉਹਨਾਂ ਨੇ ਘਰੇ ਮੋੜ।
ਬੋਲੋ ਹੀ ਬੋਲੋ। 200, 200, 200 ਬੋਲਾਂ ਬਾਈ ਕਿਨੇ? ਬਾਈ ਜੀ, 200 ਰੁਪਏ ਕਿਹਦੀ ਆ?
ਲਓ ਜੀ, ਲਾਸਟ ਟਰਾਲੀ ਸੀ, ਇਹ ਵੀ ਜਿਹੜੀ 200 ਰੁਪਿਆ ਲੱਗਿਆ ਜੀ। ਅੱਜ ਜਿਹੜਾ ਰੇਟ ਆ ਜੀ ਤੂੜੀ ਦਾ ਬਹੁਤ ਜ਼ਿਆਦਾ ਮੰਦਾ ਰਿਹਾ ਜੀ, 250 ਤੱਕ ਵੀ ਨਹੀਂ ਕੋਈ ਟਰਾਲੀ ਗਈ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ ਨੂੰ ਨਵੇਂ ਡੇਟ ਦੇ ਨਾਲ ਤੇ ਨਵੇਂ ਜਿਹੜੇ ਰੇਟਾਂ ਦੇ ਨਾਲ ਕੋਟਕਪੂਰੇ ਮੰਡੀ ਦੇ ਵਿੱਚ।